ਦੀ ਕੀ ਫਤ ਹੈ ਸੋ ਅੱਜ ਪਤਨਸੂਆ ਬਲਾਦ ਸਾਹਿਬ ਦੀ ਜੌਂਦੀ ਮੀਟਿੰਗ ਹੋਈ ਹੈ ਜਿਹਦੇ ਵਿੱਚ ਪਤਨਸੂਆ ਨਾਰਾਇਣਗੜ੍ਹ ਓਲੀਆਂ ਮੋਜੜੀਆਂ ਬਟਾਰੀ ਇਹਨਾਂ ਪਿੰਡਾਂ ਦੀ ਸੰਤਾਈਆਂ ਨੇ ਸਾਰੇ ਮੇਨ ਆਗੂ ਸਹਿਬਾਨ ਆਏ ਨੇ ਸੋ ਜਿੱਥੇ ਅੱਜ ਅਸੀਂ ਹੜਪੀਤਾ ਲਈ ਉਹਨਾਂ ਲਈ ਸਮਾਨ ਦੀ ਲੋਡ ਮਦਦ ਲੋਨ ਕਰਨ ਦਾ ਵਾਸਤੇ ਇਕੱਠੇ ਹੋਏ ਆ ਜਿਹਦੇ ਵਿੱਚ 200 ਕੁਇੰਟਲ ਬੀਜ ਆਪਾਂ ਭੇਜ ਰਹੇ ਹਾਂ 400 ਕੁਇੰਟਲ ਕਣਕ ਭੇਜ ਰਹੇ ਹਾਂ ਉਹਦੇ ਨਾਲ ਨਾਲ ਜਿਹੜੇ ਜ਼ਿਲ੍ਹਾ ਪ੍ਰੈਸਰ ਬਲਾਕ ਸਭਾ ਦੀ ਚੋਣਾਂ ਨੇ ਉਹਦੇ ਸਬੰਧ ਦੇ ਵਿੱਚ ਵੀ ਬੂਥ ਕਮੇਟੀਆਂ ਨੂੰ ਲੈ ਕੇ ਬੂਥ ਕਮੇਟੀਆਂ ਨੂੰ ਲੈ ਕੇ ਪਿੰਡ-ਪਿੰਡ ਬੂਥ ਬਈ ਕਮੇਟੀਆਂ ਬਣਾ ਰਹੇ ਆ ਤਾਂ ਕਿ ਇਹ ਬੂਥ ਲੈਵਲ ਤੇ ਜਿਹੜੇ ਸਾਡੇ ਵਰਕਰ ਆਪੂ ਕੰਮ ਕੰਮ ਕਰ ਰਹੇ ਨੇ ਲੰਬੇ ਸਮੇਂ ਤੋਂ ਉਹਨਾਂ ਨੂੰ ਮਜ਼ਬੂਤੀ ਮਜਬੂਤੀ ਕੀਤੀ ਜਾਵੇ ਪਾਰਟੀ ਦੀਆਂ ਲੋਕੀਤੇ ਕੰਮ ਨੇ ਕਰਕੇ ਪਛਾਣਿਆ ਜਾਣ ਬੂਥ ਲੈਵਲ ਪਛਾਣਿਆ ਜਾਣ ਤੇ ਜੋ ਸਰਕਾਰ ਦੀਆਂ ਨਾਕਾਮੀਆਂ ਨੇ ਉਹ ਵੀ ਲੋਕਾਂ 'ਚ ਜਗ ਜਗਰ ਕਰਨੀਆਂ ਚਾਹੀਦੀਆਂ ਨੇ ਅੱਜ ਲੋਕ ਸਮਝ ਚੁੱਕੇ ਆ ਕਿ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਪੰਜਾਬ ਦੀ ਹੱਕ ਵਾਲੀ ਪਾਰਟੀ ਆ ਸੋ ਲੋਕਾਂ ਦੇ ਮਨ ਦੇ ਵਿੱਚ ਸੁਖਣਾ ਚਾਹ ਵੀ ਐਸ ਗੱਲ ਦਾ ਕਿ ਸ਼੍ਰੋਮਣੀ ਕਾਲੀਵਾਲ 229 ਦੇ ਵਿੱਚ ਆਵੇ ਤਾਂ ਸਰਬੀਸ ਤੋਂ ਬਾਅਦ ਮੁੱਖ ਮੰਤਰੀ ਬਣ ਪੰਜਾਬ ਫੇਰ ਪਹਿਲਾ ਵੰਗ ਉਤਰਕਿਆਂ ਲਈ ਖਾਂਦੇ ਜਾਵੇ ਜੋ ਪੰਜਾਬ ਦੀਆਂ ਜਿਹਨੂੰ ਤਰੱਕੀ ਵਾਲੇ ਪਾਸੇ ਜਿਹੜੇ ਡਿਵੈਲਪਮੈਂਟ ਸੀ ਪੰਜਾਬ ਦੀ ਸਾਰੀ ਜਿਉਂ ਰੁਕ ਗਈ ਜੋ ਲੋਕ ਭਲੇ ਸਕੀਮਾਂ ਉਹ ਬੰਦ ਕਰਤੀਆਂ ਸਰਕਾਰ ਨੇ ਤੇ ਸਰਕਾਰ ਸਿਰਫ ਡਰਾਮਿਆਂ ਦੇ ਪੱਗੀਆਂ ਦੇ ਉੱਪਰ ਆ ਕੇ ਡਰਾਮਿਆਂ ਨਾਲ ਢਿੱਡ ਨਹੀਂ ਭਰਦੇ ਮੁੱਖ ਮੰਤਰੀ ਬਰੂ ਡਰਾਮੇ ਕਰਦਾ ਲੋਕ ਸਮਝ ਚੁੱਕੇ ਨੇ ਕੀ ਇਹ ਡਰਾਮੇ ਖਤਮ ਹੋ ਗਏ ਗੱਲਾਂ ਬਾਤਾਂ ਨਾਲ ਨਹੀਂ ਕੰਮ ਨਾਲ ਲੋਕਾਂ ਦੇ ਮੰਤਰੀ ਰਾਜ ਕਰਨਾ ਚਾਹੀਦਾ ਸੋ ਝੂਠ ਬੋਲ ਕੇ ਬਣੇ ਨੇ ਲੋਕਾਂ ਨੇ ਪਿੰਡਾਂ ਦੇ ਵਿੱਚ ਹਜ਼ਾਤ ਕੇ ਨਾਮ ਐਮ ਐਲ ਏ ਨਾ ਮੰਤਰੀ ਪਿੰਡਾਂ ਜਾਣਦੇ ਰਹੇ ਲੋਕ ਕਿਉਂਕਿ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਡਰਾਮੇਵਾਜ ਨੇ ਫਿਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਣੇ ਪਿੰਡ ਦੇ ਵਿੱਚ ਜਿਹੜਾ ਸਾਡਾ ਕੋਈ ਫੱਜਲ ਮਿੱਤਰ ਭਰਾ ਕਿਸੇ ਦੂਜੀ ਪਾਰਟੀ 'ਚ ਗਿਆ ਸੀਗਾ ਉਹਨੂੰ ਨਾਲ ਪਰੇਰ ਕੇ ਨਾਲ ਲਾਈਏ ਸ਼੍ਰੋਮਣੀ ਕਾਲੀ ਨੂੰ ਮਨਜ਼ੂਰ ਕਰੀਏ ਪਾਰਟੀ ਨੂੰ ਮਜ਼ਬੂਤ ਕਰੀਏ ਮਾਂ ਪਾਰਟੀ ਨੂੰ ਮਿਲੂ ਕਰੀਏ ਉਸੇ ਤਿਹਰ ਬਹੁਤ ਭਰਵੇਂ ਇਕੱਠੋਰੇ ਨੇ ਸੰਗਤਾਂ ਦੇ ਬੜੇ ਚੰਗੇ ਸੁਝਾਅ ਰਹੇ ਨੇ ਸਾਡੇ ਆਗੂ ਸਹਿਬਾਨਾਂ ਦੇ ਵਧੀਆ ਸੁਝਾਅ ਨੇ ਜਿਹਦੇ ਨਾਲ ਮੈਂ ਸਮਝਦਾ ਕਿ ਸ਼੍ਰੋਮਣੀ ਕਾਲੀ ਦਲ ਪੰਜਾਬ ਤਰੱਕੀ ਵਾਲੇ ਪਾਸੇ ਜਾਊਗਾ ਸੋ ਸਾਰੀਆਂ ਸੰਗਤਾਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਇੱਕ